सीवरेज का पानी नहीं कह सकते, गंदा पानी है जो कि बच्चे बीमार हैं। और जिस जगह पे हम आज अभी खड़े हैं ये सारी ओपन थी और ये गांव वाले जो हम हमारे साथ खड़े हैं कहते हम यहीं पे बैठ भी नहीं सकते थे और खाना वगैरह कुछ नहीं खा सकते। यहाँ सौ परिवार रहते हैं।
तो स्कूल में वाटर कूलर लगाने के लिए यहाँ पे पहुँचे हम लोग। हमने डिस्पेंसरी का भी देखा, हमने करतार सिंह सराभा जी का घर भी देखा, उनका मॉन्यूमेंट भी देखा, लाइब्रेरी भी देखी।
ਸਰਬਸੰਮਤੀ ਨਾਲ ਬਣਾਏ। ਮੈਨੂੰ ਤਾਂ ਪਿੰਡ ਦਾ ਕਿਸੇ ਵੀ ਕੰਮ ਲਈ ਜਿੱਥੇ ਵੀ ਗੌਰਮੈਂਟ ਤੋਂ ਮਿਲਦੀ ਸਹਾਇਤਾ ਗੌਰਮੈਂਟ ਤੋਂ, ਇਹਨਾਂ ਤੋਂ ਸਹਾਇਤਾ ਮਿਲੀ ਇਹਨਾਂ ਤੋਂ।
ਪਿੰਡ
ਘਰਾਂ 'ਚ ਜਿਹੜਾ ਪਾਣੀ ਆ ਉਹਦੀ ਨਿਕਾਸੀ ਹੋਈ ਆ। ਐਟਲੀਸਟ ਹੁਣ ਜਿਹੜੇ ਸਾਡੇ ਬੱਚੇ ਜਿਨ੍ਹਾਂ ਨੂੰ ਮਲੇਰੀਆ, ਡਾਇਰੀਆ, ਟਾਈਫਾਈਡ ਜਾਂ ਜੌਂਡਿਸ ਹੋ ਰਿਹਾ ਸੀ, ਉਹਦੇ ਤੋਂ ਬਚਣਗੇ।
और हम ये इनको कहकर जाएंगे, अगर आइंदा भी ऐसा कोई प्रोजेक्ट हो, आपको दिक्कत आती हो तो हमारा NGO आपके साथ है।
ਵੇਸਟ ਨਹੀਂ, ਵੇਸਟ ਨਹੀਂ ਹੋਏਗਾ। ਇਹਨੂੰ ਅਸੀਂ ਫਾਰਮਰਸ ਵੀ ਯੂਜ਼ ਕਰ ਲੈਂਦੇ ਆ ਪਾਣੀ ਨੂੰ, ਔਰ ਇਹ ਜਿਹੜਾ ਫਾ- ਅ, ਸਾਡੇ ਆ ਇੱਥੇ ਜਿਹੜੇ ਪਲਾਂਟਸ ਲੱਗੇ ਹੋਏ ਆ ਉਹਨਾਂ ਨੂੰ ਵੀ ਇੱਥੋਂ ਪਾਣੀ ਸਪਲਾਈ ਹੁੰਦਾ ਹੈ।
ਉਦੋਂ ਸਰਪੰਚ ਸਾਹਿਬ ਨਾਲ ਔਰ ਸਰ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਪ੍ਰੋਬਲਮ ਹੈ, ਜਦੋਂ ਵੀ ਬਾਰਿਸ਼ ਆਉਂਦੀ ਹੈ, ਕੁਝ ਵੀ ਆਉਂਦਾ, ਸਾਰਾ ਗੰਦਾ ਪਾਣੀ ਇਹਨਾਂ ਘਰਾਂ 'ਚ ਚਲਾ ਜਾਂਦਾ। ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦੇ ਕਾਰਨ ਹੀ ਕਹਿ ਲਓ ਕਿ ਅੱਜ ਅਸੀਂ ਇਸ ਆਜ਼ਾਦੀ ਦੇ ਦੀ ਹਵਾ ਦੇ ਵਿੱਚ ਸਾਹ ਲੈ ਪਾ ਰਹੇ ਹਾਂ।
ਅੱਛਾ, ਕਿੰਨੀ ਕੁ ਸਮੱਸਿਆ ਸੀਗੀ ਸਿਰਫ ਇੱਕ ਪਾਈਪ ਦੇ ਕਰਕੇ?
ਬਹੁਤ ਜ਼ਿਆਦਾ ਸਮੱਸਿਆ ਸੀ ਸਰ, ਸਾਨੂੰ ਬਹੁਤ ਪਰੇਸ਼ਾਨੀ ਸੀ ਇੱਥੇ।
ਹੂੰ
ਜਦੋਂ ਅਸੀਂ ਬੈਠਦੇ ਸੀ, ਮੱਖੀ ਮੱਛਰ ਸਾਨੂੰ ਬਹੁਤ ਤੰਗ ਕਰਦੀ ਸੀ, ਬੱਚੇ ਪਰੇਸ਼ਾਨ ਹੁੰਦੇ ਸੀ, ਅਸੀਂ ਪਰੇਸ਼ਾਨ ਹੁੰਦੇ ਸੀ।
ਹੂੰ
ਹੈ ਨਾ? ਮ- ਅਸੀਂ ਤਾਂ ਵਿਸ਼ੇਸ਼ ਕਰ ਇਹਨਾਂ ਮੀਆਂ ਬੀਬੀ ਦੀ ਸੇਵਾਵਾਂ ਤੋਂ ਪ੍ਰਭਾਵਿਤ ਹੈ। ਉਹ ਕਿਸ ਤਰ੍ਹਾਂ ਦੇਖੋ, ਜਲੰਧਰ ਤੋਂ ਆ ਕੇ ਇਸ ਪਿੰਡ ਨੂੰ ਪੰਜ ਦਿਨ, ਮਿਨੀਮਮ ਪੰਜ ਦਿਨ ਇਸ ਪਿੰਡ ਨੂੰ ਦੇਣੇ ਇੱਕ ਬਹੁਤ ਵੱਡੀ ਸੇਵਾ ਹੈ, ਹੈ ਨਾ?
ਔਰ ਬੱਚਿਆਂ ਨੂੰ ਦੇਖ ਕੇ ਤਾਂ ਹੋਰ ਆ ਜਾਂਦਾ। ਹੁਣ ਜੋ ਆਪਣਾ ਲੱਗਦਾ ਸਾਨੂੰ ਕਿ ਸਾਡਾ ਪੰਜਾਬ ਦੁਬਾਰਾ ਉੱਠੇ, ਹਰੇਕ ਗੇਮ ਵਿੱਚ ਅੱਗੇ ਆਏ, ਤੇ ਉਹਦੇ ਲਈ ਉਹਨਾਂ ਦਾ ਸਿਹਤਮੰਦ ਹੋਣਾ ਜ਼ਰੂਰੀ ਆ।
ਹਲੇ ਵੀ ਕਈ ਪਿੰਡ ਇਦਾਂ ਦੇ ਨੇ ਜਿਹੜੇ ਪਾਣੀ ਦੀ ਨਿਕਾਸੀ ਜਿਹੜੇ ਨੇ ਉਹਨਾਂ ਦੇ ਵਿੱਚ ਪ੍ਰੋਪਰ ਢੰਗ ਨਾਲ ਮੌਜੂਦ ਨਹੀਂ ਹੈ। ਪਿੰਡ ਸਰਾਭਾ ਦੇ ਵਿੱਚ ਮੌਜੂਦ ਆ, ਹਾਲਾਂਕਿ ਅ, ਬਾਬਾ ਜੀ ਦਾ ਪਿੰਡ ਹੈ, ਸ਼ਹੀਦ ਪਰਿਵਾਰ ਵਾਲਿਆਂ ਦਾ ਪਿੰਡ ਹੈਗਾ, ਲੇਕਿਨ ਇੱਥੇ ਵੀ ਇੱਕ ਬਹੁਤ ਬੜੀ ਸਮੱਸਿਆ ਸੀਗੀ ਕਿ ਪਿੰਡ ਵਾਸੀ ਨੇ ਘੱਟੋ ਘੱਟ ਸੌ ਪਰਿਵਾਰ ਅਜਿਹੇ ਸੀਗੇ ਜਿਨ੍ਹਾਂ ਨੂੰ ਇੱਥੇ ਖਾਸ ਕਰਕੇ ਅ, ਪਾਣੀ ਦੀ ਨਿਕਾਸੀ, ਗੰਦੇ ਪਾਣੀ ਦੀ ਨਿਕਾਸੀ ਦੀ ਬਹੁਤ ਜ਼ਿਆਦਾ ਸਮੱਸਿਆ ਪੇਸ਼ ਆ ਰਹੀ ਸੀ। ਹਾਲਾਂਕਿ ਟੋਬਾ ਇੱਥੇ ਮੌਜੂਦ ਸੀਗਾ, ਲੇਕਿਨ ਇਸ ਟੋਬੇ ਤੱਕ ਉਸ ਪਿੰਡ ਤੋਂ ਲੈ ਕੇ ਇੱਥੇ ਤੱਕ ਟੋਬੇ ਤੱਕ ਉਸ ਗੰਦੇ ਪਾਣੀ ਨੂੰ ਲੈ ਕੇ ਆਉਣ ਦੀ ਬੜੀ ਸਮੱਸਿਆ ਸੀ। ਤੁਹਾਨੂੰ ਦਿਖਾ ਦਿੰਦਾ, ਇਹ ਪਿੰਡ ਦਾ ਟੋਬਾ ਮੌਜੂਦ ਹੈਗਾ, ਲੇਕਿਨ ਇਹਦੇ ਵਿੱਚ ਗੰਦੇ ਪਾਣੀ ਨੂੰ ਲਿਆਉਣ ਦੇ ਲਈ ਇੱਕ ਪਾਈਪ ਦੀ ਬੇਹੱਦ ਜ਼ਰੂਰਤ ਸੀਗੀ।
ਇਹ ਉਹ ਪਾਈਪ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਕਿ ਹੁਣ ਸੌ ਪਰਿਵਾਰਾਂ ਨੂੰ ਰਾਹਤ ਦੇਣ ਲਈ ਇਹ ਬਾਰਾਂ ਇੰਚ ਦਾ ਪਾਈਪ, ਯਾਨੀ ਕਿ ਤਕਰੀਬਨ ਇੱਕ ਸਵਾ ਫੁੱਟ ਦਾ ਪਾਈਪ ਜਿਹੜਾ ਪਾਇਆ ਗਿਆ ਹੈ ਔਰ ਇੱਥੋਂ ਲੈ ਕੇ, ਇਸ ਟੋਬੇ ਤੋਂ ਲੈ ਕੇ ਤਿੰਨ ਸੌ ਫੁੱਟ ਦੂਰ ਤੱਕ ਇਹ ਪਾਈਪ ਪਾਇਆ ਗਿਆ, ਜਿਹਦੇ ਨਾਲ ਘੱਟੋ ਘੱਟ ਸੌ ਪਰਿਵਾਰਾਂ ਨੂੰ ਰਾਹਤ ਮਿਲੀ ਹੈ। ਕਾਰਨ ਇਹ ਹੈ ਕਿ ਇਹ ਸੌ ਪਰਿਵਾਰ ਇਸ ਗੰਦੇ ਪਾਣੀ ਦੇ ਨਾਲ ਜਿੱਥੇ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਸੀਗੇ, ਉੱਥੇ ਹੀ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਇਕੱਠਾ ਹੋਣ ਕਰਕੇ ਅ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ, ਸਮੱਸਿਆ ਪੇਸ਼ ਆ ਰਹੀ ਸੀ। ਬਹੁਤ ਸਾਰੀਆਂ ਚੀਜ਼ਾਂ ਨੇ ਜੋ ਗਵਰਨਮੈਂਟ ਦੇ ਲੈਵਲ ਤੇ ਕਰਨੀਆਂ ਹੁੰਦੀਆਂ ਨੇ, ਕਿਉਂਕਿ ਇਹ ਗ੍ਰਾਮ ਪੰਚਾਇਤ ਦਾ ਪਿੰਡ ਹੈ, ਪੰਚਾਇਤਾਂ ਦਾ ਕੰਮ ਹੈ, ਲੇਕਿਨ ਕਈ ਕਈ ਵਾਰ ਅ, ਕੰਮ ਇੰਨਾ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈਗਾ, ਕੰਮ ਨੂੰ ਪਹਿਲ ਦੇਣੀ ਇੰਨੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਅਸੀਂ ਇਨਸਾਨ ਅ, ਜਦੋਂ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਬਿਮਾਰੀ ਤੋਂ ਬਚਾਉਣ ਲਈ, ਉਹਨਾਂ ਨੂੰ ਚੰਗਾ ਇੱਕ ਜੀਵਨ ਜੀਣ ਲਈ ਜੋ ਸਹੂਲਤ ਹੋਣੀ ਚਾਹੀਦੀ ਹੈ, ਉਹਦੇ ਲਈ ਇੰਤਜ਼ਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗਵਰਨਮੈਂਟ ਦੀਆਂ ਗ੍ਰਾਂਟਾਂ ਆਉਂਦੀਆਂ ਨੇ, ਐਸਟੀਮੇਟ ਬਣਦੇ ਨੇ, ਫਿਰ ਹੱਲ ਨਿਕਲਦਾ ਹੈ। ਮਸਲਾ ਤਿੰਨ ਸੌ ਫੁੱਟ ਪਾਈਪ ਦਾ ਸੀਗਾ ਜੋ ਇੱਕ NGO ਤੱਕ ਮਾਮਲਾ ਪਹੁੰਚਦਾ ਹੈ ਔਰ NGO ਤੋਂ ਬਾਅਦ ਮੈਂ ਤੁਹਾਨੂੰ ਇਸ ਅ, ਅੱਜ ਐਸੇ ਸ਼ਖਸ, ਐਸੇ ਮੈਮ ਨਾਲ ਮਿਲਾਨ ਜਾ ਰਿਹਾ ਜਿਨ੍ਹਾਂ ਕੋਲ ਇਸ ਇਤਿਹਾਸਿਕ ਪਿੰਡ ਦਾ ਮਾਮਲਾ ਪਹੁੰਚਿਆ ਔਰ ਕਿੰਨੀ ਖੂਬਸੂਰਤੀ ਦੇ ਨਾਲ ਉਹਨਾਂ ਨੂੰ ਅ, ਜਿਹੜਾ ਇਸ ਸਮੱਸਿਆ ਦਾ ਪਤਾ ਲੱਗਿਆ, ਉਹਦਾ ਹੱਲ ਕੀਤਾ ਗਿਆ। ਮੈਂ ਸਭ ਤੋਂ ਪਹਿਲਾਂ ਤਾਂ ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਆਪਣੀ ਇੰਟਰੋਡਕਸ਼ਨ ਦਿਓ।
नीलम जैन, भगवान महावीर सेवा सोसाइटी की मैं अध्यक्षा बोल रही हूँ। जो हमारी संस्था Ludhiana में सिविल लाइन में ही ऑलमोस्ट हम सारा काम करते हैं, वही हमारा ऑफिस कह लो, वहीं हम रहते हैं। हमारी ये संस्था शुरू हुई थी जो हम राशन वितरण करते हैं सैटरडे, फर्स्ट सैटरडे ग्यारह परिवारों से हमने शुरू किया था और आज हम सतासी परिवारों को राशन दे रहे हैं। उसके साथ साथ हम ये स्कूल का कोई भी ऐसा काम होता है तो हम हमारी कोशिश होती है कि हम अपनी टीम के साथ वहाँ पहुँचें। ऐसे ही आज एक महीना पहले हम सराभा पिंड आए थे और इन्होंने बोला कि हमें यहाँ बच्चों को बहुत दिक्कत है ठंडे पानी की, सिर्फ वाटर कूलर लगवा दो। तो हम वाटर कूलर लगाने आए थे, मेरे सारे साथ में ये हमारी अ, रिचा मैम और ये सोनिया जी, अ, रमा जी, राकेश जी, सारे हम इकट्ठे आए थे। और जब हमने यहाँ लगाया तभी यहाँ पे हमारे कर्नल साहब ने बोला कि एक तीन सौ फुट सिर्फ पाइप है जो कि यहाँ अगर पड़ जाए तो हमारे पानी की समस्या हल हो सकती है, जो कि गांव में बहुत गंदा पानी, सीवरेज का पानी नहीं कह सकते, गंदा पानी है, जो कि बच्चे बीमार हैं। और जिस जगह पे हम आज अभी खड़े हैं ये सारी ओपन थी, यहाँ उतना ही मक्खी मच्छर, और ये गांव वाले जो हम हमारे साथ खड़े हैं कहते हम यहीं पे बैठ भी नहीं सकते थे और खाना वगैरह कुछ नहीं खा सकते। यहाँ सौ परिवार रहते हैं।
तो हमने उसी टाइम यही डिसीज़न लिया कि आप एस्टिमेट दो, हम ये काम आपका करवाएंगे। ठीक है, ये गवर्नमेंट का काम है या कॉरपोरेशन का काम है, वो भी हमारे साथ है, लेकिन उनके कामों में डिले बड़ा होता है। इसलिए हमने डिसीज़न लिया, हमारी टीम ने डिसीज़न लिया कि हम यहाँ पे आप हमें एस्टिमेट दो। तो जैसे इनका एस्टिमेट आया, मैं क्या आप ये काम शुरू करवाओ। तो अभी हमें एक महीना नहीं हुआ, इसके बाद हमारा यहाँ दूसरा दूसरा विजिट है। इन्होंने पूरी पाइप अच्छे से लगा दी है और ये देखो सारी रोड इसको ऊपर से बंद कर दी है। और कहते हैं हमने मतलब कि अब हम ना तो पानी बैक मारता है, हमारे घरों में गंदा पानी नहीं आता, हम आराम से ठीक पानी पी रहे हैं और ये पानी की वेस्टेज नहीं है, ये रीयूज़ करेंगे। यहाँ आके हमें बहुत अच्छा लगा और हम ये इनको कहकर जाएंगे, अगर आइंदा भी ऐसा कोई प्रोजेक्ट हो, आपको दिक्कत आती हो तो हमारा NGO आपके साथ है।
ਬਿਲਕੁਲ ਮੈਮ, NGO ਠੀਕ ਹੈ, ਇੱਕ ਤੁਹਾਡੇ ਕੋਲ ਇੱਕ ਮਾਧਿਅਮ ਹੈਗਾ, ਲੇਕਿਨ ਉਹ ਹਿਰਦੇ ਵੀ ਹੋਣਾ ਚਾਹੀਦਾ ਹੈ ਜੋ ਅ, ਸਮੱਸਿਆਵਾਂ ਨੂੰ ਸੁਣੇ, ਜਿੱਦਾਂ ਤੁਸੀਂ ਕਿਹਾ। ਅੱਛਾ, ਇੰਨਾ ਜਲਦੀ ਡਿਸੀਜਨ ਲੈ ਲੈਣਾ ਕਿ ਅ, ਤਿੰਨ ਸੌ ਫੁੱਟੀ ਪਾਈਪ ਹੈ, ਇਹ ਥੋੜਾ ਜਿਹਾ ਕਈ ਵਾਰ ਆਪਾਂ ਆਉਂਦੇ ਨਾ ਕਿ ਇਹ ਤਾਂ ਗਵਰਨਮੈਂਟ ਦਾ ਕੰਮ ਹੈ ਨਾ, ਪੰਚਾਇਤ ਹੈ, ਪੰਚਾਇਤ ਦਾ ਕੰਮ ਹੈ, ਸਰਪੰਚ ਸਾਹਿਬ ਦਾ ਕੰਮ ਹੈ, ਕਿ ਲੋਕਾਂ ਦੀਆਂ ਮੁਸ਼ਕਲਾਂ ਸਮਝ ਆ ਗਈਆਂ ਸੀ, ਇਸ ਲਈ ਇੰਨੀ ਜਲਦੀ ਡਿਸੀਜਨ ਲਿੱਤਾ ਗਿਆ?
मेरा ना ये डिसीज़न होता है कि अगर कोई काम करना है तो इधर उधर जेन्युइन काम है तो on the spot yes और नो, जेन्युइन काम होना चाहिए। अगर मेरे को लगा कि ये जेन्युइन नहीं है तो फिर हम सोचते हैं कोई बात नहीं, हम अपनी मीटिंग में पास करके फिर आपको बताएंगे। ऑन the spot मैं कभी हाँ नहीं करती। तो मेरी टीम कभी भी ऐसी बात नहीं करती कि उनको पता है कि अगर इन्होंने बोला है तो इसके पीछे कोई लॉजिक होगा। ये मैं उनके साथ विश्वास के साथ काम करती हूँ, वो मेरे साथ इस बात पे विश्वास करते हैं।
ਨਹੀਂ, ਬਿਲਕੁਲ, ਵਿਸ਼ਵਾਸ ਬਹੁਤ ਬੜੀ ਚੀਜ਼ ਹੈ। ਅੱਛਾ, ਹੁਣ ਇਹ ਤਿੰਨ ਸੌ ਫੁੱਟ ਲੰਬੀ ਪਾਈਪ ਔਰ ਬਾਰਾਂ ਇੰਚ ਘੱਟੋ ਘੱਟ ਮੋਟੀ ਹੈ ਨਾ, ਇਹ ਇਹ ਟੋਬੇ 'ਚ ਜਾਏਗੀ, ਟੋਬੇ ਤੋਂ ਰੀਯੂਜ਼ ਹੋ ਜਾਏਗਾ, ਵਾਟਰ ਵੀ ਜਿਹੜਾ ਵੇਸਟ ਨਹੀਂ ਹੋਏਗਾ ਔਰ ਸਭ ਤੋਂ ਬੜੀ ਗੱਲ ਕਿਸਾਨਾਂ ਨੂੰ ਵੀ ਫਾਇਦਾ ਔਰ ਸੌ ਪਰਿਵਾਰਾਂ ਨੂੰ ਵੀ ਫਾਇਦਾ। ਸੌ ਪਰਿਵਾਰ ਨੂੰ ਫਾਇਦਾ ਪਹੁੰਚਾ ਕੇ ਆਪਾਂ ਇੱਕ ਚੀਜ਼ ਤਾਂ ਕਹਿ ਰਹੇ ਨਾ ਕਿ ਹੋਰ ਵੀ ਜ਼ਰੂਰਤ ਹੋਵੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਹਾਲੇ ਵੀ ਕਿਤੇ ਨਾ ਕਿਤੇ ਇਦਾਂ ਦੀਆਂ ਸਮੱਸਿਆਵਾਂ ਪੇਸ਼ ਆ ਰਹੀਆਂ ਨੇ? ਚਾਹੇ ਉਹ ਇੱਕ ਪਿੰਡ ਨਹੀਂ, ਮੈਂ ਕਈ ਪਿੰਡਾਂ ਦੀ ਇੱਥੇ ਗੱਲ ਕਰ ਲੈਂਦਾ।
ऐसे कि पहले तो ये देखेंगे कि कौन सी बात हमारे सामने आती है, फिर हम वहाँ जाके विजिट करेंगे। हम ऑन the spot उनको नहीं हाँ कर सकते, ये मेरा प्रॉमिस है सर। अगर कोई बोले कि मेरी आवाज़ को जैसे सुने, तो वो बोले कि हम इनको फ़ोन करके कहते हैं हमारी ये प्रॉब्लम्स है, तो नहीं, पहले हम जेन्युइन देखेंगे जाके वाकई उसको ज़रूरत है कि नहीं है, उसके बाद डिसीज़न करेंगे। ये मेरा अकेली का डिसीज़न नहीं होता, हमारी सारी मेंबर्स के साथ हम बात करते हैं, फिर डिसाइड करते हैं। ये पक्की
ਅੱਛਾ, ਉਸ ਉਸ ਵਕਤ ਵੀ ਪੂਰੀ ਟੀਮ ਮੌਜੂਦ ਸੀ ਤੁਹਾਡੀ?
उसी समय भी पूरी टीम आई थी हमारे साथ, पूरी टीम आई थी।
उस टाइम भी थी।
ਅੱਛਾ, ਇਹ ਇੱਕ ਮੈਂ ਦੇਖਿਆ ਕਿ ਤੁਸੀਂ ਸਿਰਫ ਇੱਕ ਵਾਟਰ ਕੂਲਰ ਹੈ ਨਾ ਸਕੂਲ ਦੇ ਵਿੱਚ ਦੇਣ ਲਈ ਆਏ ਸੀਗੇ, ਤਾਂ ਇੱਥੇ ਕਿਸ ਤਰ੍ਹਾਂ ਪਹੁੰਚਣਾ ਹੋਇਆ? ਇੱਥੇ ਕੀ ਪਿੰਡ ਵਾਸੀਆਂ ਨੇ ਆਪਣੀ ਸੰਸ-
ਇੱਥੇ ਅਸੀਂ ਆਏ ਨਹੀਂ ਸੀਗੇ ਉਦੋਂ। ਉਦੋਂ ਕਰਨਲ ਸਾਹਿਬ ਨੇ ਸਾਡੇ ਅੱਗੇ ਗੱਲ ਰੱਖੀ ਸੀਗੀ ਕਿ ਬਹੁਤ ਦਿੱਕਤ ਆ ਰਹੀ ਪਾਣੀ ਦੀ, ਅਗਰ ਤੁਸੀਂ ਇਹਦੇ ਬਾਰੇ ਥੋੜਾ ਸੋਚੋ। ਅਸੀਂ जाते जब यहाँ से वापस गए, हमने कार में ही डिसाइड कर लिया कि अगर इनको दिक्कत आ रही है तो हम इसके बारे कंसीडर करेंगे। हमने रास्ते में इनको फ़ोन कर दिया, थोड़ा एस्टिमेट हमें बता दो, क्यों तो हर संस्था का कोई एस्टिमेट तो होता ही है।
ਅੱਛਾ, ਸਕੂਲ ਦੇ ਵਿੱਚ ਤੁਸੀਂ ਜਿੱਦਾਂ ਦੱਸਿਆ, ਸਕੂਲ ਦੀ ਸਮੱਸਿਆ ਹੱਲ ਹੋਈ ਪਾਣੀ ਦੀ?
ਵਾਟਰ ਕੂਲਰ ਦੀ?
हाँ, पूरी समस्या हल हुई। अभी हम भी दोबारा वहाँ जाकर आए हैं। यहाँ पिंड वाले भी सारे ठंडा पानी लेकर जाते हैं। हर बच्चा खुश है कि हमें साफ सुथरा और ठंडा पानी मिल रहा है।
ਤੁਸੀਂ ਪ੍ਰਸੰਨ ਹੋ ਆਪਣੀ ਸੇਵਾ ਨੂੰ ਦੇਖਦੇ ਹੋਏ, ਜੋ ਤੁਹਾਡੀ ਟੀਮ ਨੇ ਤੁਹਾਡੇ ਮੁਤਾਬਿਕ ਕੰਮ ਕਰਤਾ?
बिल्कुल, मैं बहुत सेटिस्फाइड है इस बात से कि जो हमने स्टेप एक महीना पहले लिया था, वो हमने करके दिखाया। बाकी तो गांव वाले बताएंगे कि वो कितने सेटिस्फाइड हैं। हम- आपने भी कईयों से बात करी है, वो भी खुश हैं।
ਅੱਛਾ, ਟੀਮ ਵੀ ਤੁਹਾਡੇ ਨਾਲ ਮੌਜੂਦ ਹੈ, ਗੱਲ ਕਰ ਲੈਂਦੇ ਹਾਂ। ਤੁਸੀਂ ਜੋ ਅ, ਇੱਥੇ ਮੈਸੇਜ ਪਹੁੰਚਾਇਆ ਮੈਮ ਨੂੰ, ਉਹ ਪਹੁੰਚਿਆ, ਮੈਮ ਨੇ ਡਿਸੀਜਨ ਲਿਆ, ਕੰਮ ਪੂਰਾ ਹੋ ਗਿਆ ਅੱਜ, ਕਿਸ ਤਰ੍ਹਾਂ ਦੇਖ ਰਹੇ ਹੋ ਇਹਨੂੰ?
Ludhiana live ਦੇਖਣ ਵਾਲੇ ਸਭੀ ਦਰਸ਼ਕਾਂ ਨੂੰ ਮੈਂ ਰੀਚਾ ਜੈਨ, ਮਹਾਮੰਤਰੀ, ਭਗਵਾਨ ਮਹਾਵੀਰ ਸੇਵਾ ਸੁਸਾਇਟੀ ਵੱਲੋਂ ਸਾਦਰ ਨਮਨ। अ, नीलम जी जैन, मैसेस कंगारू इंडस्ट्रीज़, वो हमारे महिला शाखा की अध्यक्षा हैं। हमें पता है हम उनकी गाइडेंस में इतना अच्छा कार्य कर रहे हैं, क्योंकि उनकी उनकी जो दूरदर्शी है वो सराहनीय है। उन्होंने जो कार्य लगा, हम पिछली बार जब आए तो स्कूल में वाटर कूलर लगाने के लिए यहाँ पे पहुँचे हम लोग। हमने डिस्पेंसरी का भी देखा, हमने करतार सिंह सराभा जी का घर भी देखा, उनका मॉन्यूमेंट भी देखा, लाइब्रेरी भी देखी। तो हमारे जो अ, सरपंच जी हैं ये और कर्नल साहब यहाँ पे बहुत ही अच्छी सेवाएं दे रहे हैं। जैसे ही इन्होंने बताया कि यहाँ पे ये समस्या आ रही है, तो हमारी अध्यक्षा जी कहने लगे कि अ, ये समस्या तो देखो बड़ी प्रॉब्लम है, अगर हम ये काम करके सौ घरों का अ, उनको बचा सकते हैं, एक अच्छा जीवन दे सकते हैं, उनके बच्चे बीमार ना हो, उनकी हेल्थ अच्छी हो, तो हम ये कार्य कर सकते हैं। तो हमने कहा बिल्कुल ठीक है, क्योंकि ये हमेशा ही जो बात करते हैं उस बात में एक लॉजिक होता है, विदाउट लॉजिक ये बात ही नहीं करते। तो हमारी पूरी महिला शाखा की टीम को बहुत ही गर्व है कि ये ऐसे निर्णय लेते हैं और साथ में सबको लेके चलते हैं।
ਅ, ਮੇਰੇ ਨਾਲ ਪਿੰਡ ਦੇ ਸਰਪੰਚ ਮੈਮ ਵੀ ਮੌਜੂਦ ਨੇ। ਮੈਮ, ਇੱਕ ਤਿੰਨ ਸੌ ਫੁੱਟ ਪਾਈਪ ਦਾ ਮਸਲਾ ਸੀਗਾ, ਮਸਲਾ ਪਹੁੰਚਦਾ ਹੈ ਨੀਲਮ ਜੈਨ ਜੀ ਕੋਲ, ਨੀਲਮ ਜੈਨ ਜੀ ਦਾ ਡਿਸੀਜਨ ਔਰ ਹੁਣ ਸੌ ਪਰਿਵਾਰਾਂ ਨੂੰ ਰਾਹਤ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਦਾ ਬਹੁਤ ਅੱਛਾ ਡਿਸੀਜਨ ਸੀ। ਦੇਖੋ, ਮੈਂ ਤਾਂ ਅ, ਪਿੰਡ ਦੀ ਸਰਪੰਚ ਹਾਂ, ਹਾਂਜੀ, ਸਰਬਸੰਮਤੀ ਨਾਲ ਬਣਾਈ। ਮੈਨੂੰ ਤਾਂ ਪਿੰਡ ਦਾ ਕਿਸੇ ਵੀ ਕੰਮ ਲਈ ਜਿੱਥੇ ਵੀ ਗੌਰਮੈਂਟ ਤੋਂ ਮਿਲਦੀ ਸਹਾਇਤਾ, ਗੌਰਮੈਂਟ ਤੋਂ, ਇਹਨਾਂ ਤੋਂ ਅ, ਸਹਾਇਤਾ ਮਿਲੀ ਇਹਨਾਂ ਤੋਂ ਮੈਂ, ਹਾਂਜੀ।
ਪਿੰਡ ਪਿੰਡ
ਅਤੇ ਇਹ ਇਹਨਾਂ ਨੇ ਬਹੁਤ ਅੱਛਾ, ਪਹਿਲੇ ਆਏ ਮੇਰੇ ਕੋਲ ਇੱਕ ਮਹੀਨਾ ਪਹਿਲਾਂ, ਇਹਨਾਂ ਨੂੰ ਅਸੀਂ ਬੁਲਾਇਆ ਸੀ, ਵਾਟਰ ਕੂਲਰ ਵਾਸਤੇ ਆਏ। ਫਿਰ ਇਹਨਾਂ ਨੂੰ ਪ- ਦੱਸਿਆ ਵੀ ਆਹ ਹੈ। ਇਹ ਕਹਿੰਦੇ ਜੀ ਵੀ ਅਸੀਂ ਤੁਹਾਡੀ ਜਲਦੀ ਤੋਂ ਜਲਦੀ ਇਹ ਕਰ ਦੇਣੀ ਆ, ਔਰ ਅੱਜ ਇਹ ਸਾਡੀ ਜਿਹੜੀ ਹੈਗੀ ਆ ਪ੍ਰੋਬਲਮ ਸਾਡੀ ਦੂਰ ਹੋਈ ਆ। ਬ- ਘਰਾਂ 'ਚ ਜਿਹੜਾ ਪਾਣੀ ਆ ਉਹਦੀ ਨਿਕਾਸੀ ਹੋਈ ਆ। ਐਟਲੀਸਟ ਹੁਣ ਜਿਹੜੇ ਸਾਡੇ ਬੱਚੇ ਜਿਨ੍ਹਾਂ ਨੂੰ ਮਲੇਰੀਆ, ਡਾਇਰੀਆ, ਟਾਈਫਾਈਡ ਜਾਂ ਜੌਂਡਿਸ ਹੋ ਰਿਹਾ ਸੀ, ਉਹਦੇ ਤੋਂ ਬਚਣਗੇ।
ਅੱਛਾ, ਸਭ ਤੋਂ ਖੂਬਸੂਰਤ ਗੱਲ ਇਹ ਨਹੀਂ ਹੈ ਕਿ ਉਹ ਪਾਣੀ ਜਿਹੜਾ ਹੈਗਾ ਰੀਯੂਜ਼ ਹੋ ਜਾਏਗਾ, ਵੇਸਟ ਨਹੀਂ ਹੋਏਗਾ?
ਵੇਸਟ ਨਹੀਂ, ਵੇਸਟ ਨਹੀਂ ਹੋਏਗਾ। ਇਹਨੂੰ ਅਸੀਂ ਫਾਰਮਰਸ ਵੀ ਯੂਜ਼ ਕਰ ਲੈਂਦੇ ਆ ਪਾਣੀ ਨੂੰ, ਔਰ ਇਹ ਜਿਹੜਾ ਫਾ- ਅ, ਸਾਡੇ ਆ ਇੱਥੇ ਜਿਹੜੇ ਪਲਾਂਟਸ ਲੱਗੇ ਹੋਏ ਆ, ਉਹਨਾਂ ਨੂੰ ਵੀ ਇੱਥੋਂ ਪਾਣੀ ਸਪਲਾਈ ਹੁੰਦਾ ਹੈ।
ਅੱਛਾ ਮੈਮ, ਤੁਸੀਂ ਅ, ਇੱਥੇ ਤੱਕ ਸਰਪੰਚ ਮੈਮ ਨੇ ਤੁਹਾਨੂੰ ਦੱਸੀ, ਤੁਸੀਂ ਅੱਗੇ ਨੀਲਮ ਜੈਨ ਤੱਕ ਗੱਲ ਪਹੁੰਚਾਈ। ਮੁਹੱਲੇ ਵਾਲਿਆਂ ਨਾਲ ਗੱਲ ਹੋਈ ਹੋਣੀ ਹੈ, ਪਿੰਡ ਵਾਲਿਆਂ ਨਾਲ, ਕਿ ਕਿੰਨੀ ਕੁ ਸਮੱਸਿਆ ਸੀਗੀ ਇੱਥੇ?
ਹਾਂਜੀ, ਜਦੋਂ ਅਸੀਂ ਇੱਥੇ ਪਹਿਲੇ ਵਿਜ਼ਿਟ ਕਰੀ ਆਪਣਾ ਵਾਟਰ ਕੂਲਰ ਦੇ ਲਈ, ਉਦੋਂ ਸਰਪੰਚ ਸਾਹਿਬ ਨਾਲ ਔਰ ਸਰ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਪ੍ਰੋਬਲਮ ਹੈ, ਜਦੋਂ ਵੀ ਬਾਰਿਸ਼ ਆਉਂਦੀ ਹੈ, ਕੁਛ ਵੀ ਆਉਂਦਾ, ਸਾਰਾ ਗੰਦਾ ਪਾਣੀ ਇਹਨਾਂ ਘਰਾਂ 'ਚ ਚਲਾ ਜਾਂਦਾ ਤਾਂ ਇਹ ਇਹਨਾਂ ਦੇ ਬੱਚੇ ਬਹੁਤ ਬਿਮਾਰ ਹੁੰਦੇ ਨੇ। ਐਕਚੁਅਲੀ ਉਹ ਤੋਂ ਮੱਛਰ ਮੱਖੀ ਸਭ ਪੈਦਾ ਹੋਣਾ, ਬੈਕਟੀਰੀਆਜ਼, ਬੈਡ ਬੈਕਟੀਰੀਆਜ਼। ਤਾਂ ਅਸੀਂ ਇਹ ਪੁੱਛਿਆ ਕਿ ਉਹਦਾ ਹੱਲ ਦੱਸੋ ਫਿਰ ਕੀ ਹੈ, ਤਾਂ ਇਹਨਾਂ ਨੇ ਕਿਹਾ ਕਿ ਇੱਕ ਪਾਈਪ ਅਗਰ ਤੁਸੀਂ ਪਵਾ ਦਿਓ ਤਾਂ ਸਾਡੇ ਲਈ ਬਹੁਤ ਹੀ ਵਧੀਆ ਹੋ ਜਾਊਗਾ। ਤੇ ਸਾਡੇ ਟੀਮ, ਸਾਡਾ ਸਾਡੀ ਸ- ਅ, ਜਿਹੜੀ ਹੈਗੀ ਅ, ਮਹਿਲਾ ਸ਼ਾਖਾ, ਉਹਦੀ ਬੈਕਬੋਨ ਨੀਲਮ ਜੀ ਜੈਨ, ਤਾਂ ਇਹਨਾਂ ਦੇ ਹੁੰਦੇ ਤਾਂ ਸਾਨੂੰ ਲੱਗਦਾ ਸਾਨੂੰ ਕੋਈ ਵੀ ਚੀਜ਼ ਸੋਚਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇਹਨਾਂ ਨੂੰ ਕਹਿਤਾ, ਅਗਰ ਇਹਨਾਂ ਨੂੰ ਲੱਗਿਆ ਤਾਂ ਬਸ ਉਹ ਹੋ ਗਿਆ, ਜੋ ਕਹਿਤਾ ਸਮਝ ਲਓ ਹੋ ਗਿਆ, ਉਹਦੇ ਲਈ ਫਿਰ ਸਾਨੂੰ ਸੋਚਣਾ ਨਹੀਂ ਪੈਂਦਾ। ਤਾਂ ਇਸ ਕਰਕੇ ਅਸੀਂ ਇਸ ਕੰਮ ਨੂੰ ਕਰਨ ਦੇ ਵਿੱਚ ਬਹੁਤ ਜਲਦੀ ਕਰਨ 'ਚ ਮ- ਕਾਮਯਾਬ ਹੋਏ। ਸਾਨੂੰ ਅੱਜ ਇੱਥੇ ਆ ਕੇ ਬਹੁਤ ਅੱਛਾ ਲੱਗ ਰਿਹਾ। ਸਭ ਤੋਂ ਵੱਡੀ ਗੱਲ ਕਿ ਅਸੀਂ ਇੱਕ ਐਸੇ ਪਿੰਡ 'ਚ ਆ, ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦੇ ਕਾਰਨ ਹੀ ਕਹਿ ਲਓ ਕਿ ਅੱਜ ਅਸੀਂ ਇਸ ਆਜ਼ਾਦੀ ਦੇ ਦੀ ਹਵਾ ਦੇ ਵਿੱਚ ਸਾਹ ਲੈ ਪਾ ਰਹੇ ਹਾਂ। ਤਾਂ ਸਾਨੂੰ ਇਸ ਕੰਮ ਕਰਨ ਲਈ ਉਹਨਾਂ ਨੇ ਚੁਣਿਆ, ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੇ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਸ ਕੰਮ ਲਈ ਚੁਣਿਆ, ਅਸੀਂ ਇਸ ਪਿੰਡ 'ਚ ਆਏ, ਇਹਨਾਂ ਲਈ ਕੁਝ ਕਰ ਸਕੇ ਹਾਂ। ਤਾਂ ਅਸੀਂ ਇਹਨਾਂ ਦਾ thanks ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇਸ ਕੰਮ ਲਈ ਸਿਲੈਕਟ ਕਰਿਆ।
ਇੱਕ ਪਿੰਡ ਦੇ ਜੀ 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 ਸਰਪੰਚ
ਮੇਰੇ ਖੱਬੇ ਹੱਥ 'ਚ ਨਾਨਕ ਬਗੀਚੀ ਹੈ ਔਰ ਸੱਜੇ ਹੱਥ ਤੇ ਭਗਵਾਨ ਮਹਾਵੀਰ ਮਹਿਲਾ ਦਾ ਯੋਗਦਾਨ ਆਇਆ। ਇਸ ਤੋਂ ਵੱਡੀ ਖੁਸ਼ੀ ਦੀ ਗੱਲ ਮੇਰੇ ਵਾਸਤੇ ਹੋਰ ਸਾਡੇ ਵਾਸਤੇ ਹੋਰ ਕੀ ਹੋ ਸਕਦੀ ਹੈ? ਸੋ I am very thankful. Baba ji ਵੀ ਸਾਨੂੰ ਬਲੇਸਿੰਗਸ ਦੇ ਰਹੇ ਹੋਣਗੇ, ਹਾਂਜੀ, ਤੇ ਔਰ ਰੱਬ ਵੀ ਦੇ ਰਿਹਾ ਹੋਏਗਾ।
ਮੇਰੇ ਖਿਆਲ ਦੇ ਵਿੱਚ ਪਿੰਡ ਵਾਲੇ ਜ਼ਿਆਦਾ ਥੈਂਕਫੁਲ ਹੋਣਗੇ। ਮੈਮ ਐਮਫਿਲ ਨੇ, ਪੜ੍ਹੇ ਲਿਖੇ ਨੇ, ਵਿਦੇਸ਼ ਤੋਂ ਵਾਪਸ ਆਏ ਨੇ, ਸਰ ਕਰਨਲ ਨੇ, ਰਿਟਾਇਰਡ ਨੇ, ਭਾਰਤੀ ਫੌਜ ਦੇ ਵਿੱਚ ਕਈ ਗਲੰਟੀਅਰ ਅਵਾਰਡਸ ਜਿੱਤ ਚੁੱਕੇ ਨੇ। ਇਹ ਤੁਸੀਂ ਦੇਖ ਸਕਦੇ ਹੋ ਔਰ ਇਹਨਾਂ ਦਾ ਜਜ਼ਬਾ, ਉਹਨੂੰ ਤਾਂ ਸੈਲੂਟ ਹੈ। ਔਰ ਇੱਥੇ ਪਿੰਡ ਵਾਲੇ ਵੀ ਮੇਰੇ ਨਾਲ ਮੌਜੂਦ ਹੈ। ਅੱਛਾ, ਕਿੰਨੀ ਕੁ ਸਮੱਸਿਆ ਸੀਗੀ ਸਿਰਫ ਇੱਕ ਪਾਈਪ ਦੇ ਕਰਕੇ?
ਬਹੁਤ ਜ਼ਿਆਦਾ ਸਮੱਸਿਆ ਸੀ ਸਰ, ਸਾਨੂੰ ਬਹੁਤ ਪਰੇਸ਼ਾਨੀ ਸੀ ਇੱਥੇ।
ਹੂੰ
ਜਦੋਂ ਅਸੀਂ ਬੈਠਦੇ ਸੀ, ਮੱਖੀ ਮੱਛਰ ਸਾਨੂੰ ਬਹੁਤ ਤੰਗ ਕਰਦੀ ਸੀ, ਬੱਚੇ ਪਰੇਸ਼ਾਨ ਹੁੰਦੇ ਸੀ, ਅਸੀਂ ਪਰੇਸ਼ਾਨ ਹੁੰਦੇ ਸੀ।
ਹੂੰ
ਜਾਣੀ ਸਾਡੀ ਬਹੁਤ ਵੱਡੀ ਸੋਲਵ ਇਹ ਕਹਾਣੀ ਕਰਤੀ ਮੈਡਮ ਨੇ।
ਹੂੰ
ਇਹਨਾਂ ਦਾ thanks ਕਰਦੇ ਆ, ਜਾਣੀ ਤੁਹਾਨੂੰ ਦੱਸ ਹੀ ਨਹੀਂ ਸਕਦੇ ਸਾਨੂੰ ਕਿੰਨੀ ਕੁ ਖੁਸ਼ੀ ਹੋਈ ਆ।
ਬਿਲਕੁਲ ਬਿਲਕੁਲ, ਰਾਹਤ ਜਿਹੜੀ ਜਦੋਂ
ਹਾਂਜੀ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ ਹੈ ਇਹ ਕੰਮ ਹੋਣ ਦੇ ਮੈਡਮ ਦਾ ਬਹੁਤ ਧੰਨਵਾਦ।
ਅੱਛਾ, ਇੱਥੇ ਮੱਖੀ ਮੱਛਰ ਤਾਂ ਆਉਂਦਾ ਹੀ ਸੀਗਾ, ਇੱਕ ਅੰਦਰ ਬੈਠਣਾ ਹੀ ਬੜਾ ਔਖਾ ਹੋ ਜਾਂਦਾ ਘਰਾਂ 'ਚ।
ਹਾਂਜੀ, ਬਹੁਤ ਔਖਾ ਸੀ, ਹਾਂਜੀ, ਅੰਦਰ ਬੈਠਣਾ ਹੀ ਬਹੁਤ ਜ਼ਿਆਦਾ ਸੀ।
ਤੇ ਕਿੰਨੀ ਕੁ ਸਮੱਸਿਆ ਸੀਗੀ ਤੁਹਾਨੂੰ ਪਿੰਡ ਵਾਲਿਆਂ ਨੂੰ, ਅਗਰ ਮੈਂ ਸਾਰਿਆਂ ਨੂੰ ਪੁੱਛਾਂ?
ਜਦੋਂ ਸਰ ਬਾਰਿਸ਼ ਹੁੰਦੀ ਸੀ, ਫਿਰ ਪਾਣੀ ਵਾਪਸ ਹੋਣ ਲੱਗ ਜਾਂਦਾ ਸੀ, ਗੰਦਾ ਪਾਣੀ।
ਵਾਪਸ ਹੋਣ ਲੱਗ ਜਾਂਦਾ ਸੀ।
ਹੂੰ
ਵਾਪਸ ਹੁਣ ਫਿਰ ਘਰਾਂ ਵਿੱਚ ਜਾਣ ਲੱਗ ਜਾਂਦਾ ਸੀ ਜੀ
ਹਾਂਜੀ, ਹੁਣ ਉਹ ਪਾਣੀ ਰੁਕ ਜਾਊਗਾ।
ਹਾਂਜੀ,
ਪਾਣੀ। ਘਰਾਂ ਵਿੱਚ ਪਾਣੀ ਜਾਣ ਮੁੜ ਕੇ ਜਾਣ ਲੱਗ ਜਾਂਦਾ ਸੀ।
ਹੈਨਾ।
ਹਾਂਜੀ।
ਤੇ ਅੱਛਾ, ਮੰਗ ਰੱਖੀ ਫਿਰ ਤੁਸੀਂ ਪਹਿਲਾਂ ਜਾਣਦੇ ਸੀ ਕਿ ਨੀਲਮ ਜੈਨ ਮੈਮ ਕੌਣ ਨੇ ਤੁਹਾਡੇ ਚੋਂ?
ਨਹੀਂ ਜੀ, ਅਸੀਂ ਨਹੀਂ ਸੀ ਜਾਣਦੇ।
ਨਹੀਂ ਜੀ, ਅਸੀਂ ਨਹੀਂ ਜਾਣਦੇ ਸੀ।
ਸਾਨੂੰ ਤਾਂ ਮੈਡਮ ਨੇ
ਨਹੀਂ ਜਾਣਦੇ ਨਹੀਂ ਸੀ ਜੀ।
ਅੱਛਾ, ਹੁਣ ਤੁਹਾਨੂੰ ਆਈਡੀਆ ਹੋਇਆ ਕਿ ਕੌਣ ਨੇ? ਮਿਲੇ ਹੋ ਅੱਜ ਤੋਂ ਤੁਹਾਨੂੰ ਵੈਸੇ ਤੁਹਾਡੇ ਕੋਲ ਆਪ ਆਏ ਚੱਲ ਕੇ?
ਹਾਂਜੀ ਹਾਂਜੀ, ਆਪ ਆਏ ਚੱਲ ਕੇ, ਸਾਨੂੰ ਬਹੁਤ ਖੁਸ਼ੀ
ਆਪ ਆਏ ਆ ਚੱਲ ਗਏ ਜੀ।
ਹਾਂਜੀ, ਆਪ ਆਏ ਨੇ।
ਹੋਈ ਸਾਨੂੰ ਇਸ ਗੱਲ ਦੀ ਜੀ, ਮੈਡਮ ਸਾਡੇ ਕੋਲ ਆਪ ਆਏ ਨੇ ਚੱਲ ਕੇ।
ਬਹੁਤ ਖੁਸ਼ੀ ਹੋਈ ਹੈ ਜੀ।
ਹਾਂਜੀ।
ਤਾਂ ਕਹਿੰਦੇ ਨੇ ਕਿ ਸਮਾਜ ਦੇ ਵਿੱਚ ਪ੍ਰਤਿਸ਼ਠਿਤ ਹੋਣਾ ਅੱਛੀ ਗੱਲ ਹੈ। ਚੰਗੇ ਵਪਾਰਿਕ ਪਰਿਵਾਰ ਤੋਂ ਆਉਂਦੇ ਨੇ ਨੀਲਮ ਜੈਨ, ਲੇਕਿਨ ਇੱਕ ਹਿਰਦੇ ਵੀ ਐਸਾ ਹੋਣਾ ਚਾਹੀਦਾ ਹੈ ਕਿ ਸਮਾਜ ਲਈ, ਮਾਨਵਤਾ ਲਈ ਸੇਵਾ ਕਰਨ ਲਈ ਗਰਾਊਂਡ ਤੇ ਵੀ ਉਤਰਿਆ ਜਾਵੇ। ਖੁਦ ਇੱਥੇ ਪਹੁੰਚੇ ਹੋਏ ਨੇ ਔਰ ਤੁਸੀਂ ਇੱਥੇ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਮੈਂ, ਪਿੰਡ ਵਾਸੀ ਨੇ, ਨੀਲਮ ਜੈਨ ਮੌਜੂਦ ਨੇ, ਪਿੰਡ ਦੇ ਸਰਪੰਚ ਮੌਜੂਦ ਨੇ, ਕਰਨਲ ਸਾਹਿਬ ਮੌਜੂਦ ਨੇ ਔਰ ਸਭ ਤੋਂ ਬੜੀ ਗੱਲ, ਉਹ ਸਮੱਸਿਆ ਮੌਜੂਦ ਨਹੀਂ ਹੈ ਜੋ ਇੱਥੇ ਇਸ ਪਿੰਡ ਵਾਲਿਆਂ ਨੂੰ ਆ ਰਹੀ ਸੀਗੀ। ਉਹ ਤਿੰਨ ਸੌ ਫੁੱਟ ਪਾਈਪ ਜੋ ਇੰਤਜ਼ਾਰ ਕਰ ਰਿਹਾ ਸੀ ਸਰਕਾਰ ਦੀ ਇੱਕ ਸਾਈਨ ਦੀ, ਉਹ ਇੱਕ NGO ਔਰ ਨੀਰਜ ਨੀਲਮ ਜੈਨ ਮੈਮ ਦੀ ਇੱਕ ਦੂਰਦਰਸ਼ਿਤਾ ਨੇ ਕੁਝ ਹੀ ਪਲਾਂ ਦੇ ਵਿੱਚ ਹੱਲ ਕਰਕੇ ਪੂਰੇ ਪਿੰਡ ਨੂੰ ਰਾਹਤ ਦੇ ਦਿੱਤੀ। ਪਿੰਡ ਸਰਾਭਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live. ਇੱਕ ਅ, ਜਿਹੜੀ ਸਮੱਸਿਆ ਸੀਗੀ, ਘੱਟੋ ਘੱਟ ਸੌ ਘਰਾਂ ਦੀ ਸਮੱਸਿਆ ਸੀ ਔਰ ਉਸ ਗੰਦੇ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਲਈ ਕਿਸ ਤਰ੍ਹਾਂ ਪਹਿਲ ਕੀਤੀ ਗਈ, ਅ, ਉਹ ਜਾਣ ਲੈਣੇ ਹੈਗੇ ਆ ਕਿ ਅ, ਪਿੰਡ ਵਾਸੀਆਂ ਨੂੰ ਪਹਿਲਾਂ ਤਾਂ ਸਮੱਸਿਆ ਤੁਹਾਡੇ ਤੱਕ ਕੀ ਉਹਨਾਂ ਨੇ ਪਹੁੰਚਾਈ, ਕੀ ਦਿੱਕਤ ਸੀਗੀ?
ਸਰ, ਸਰਾਭਾ ਸਰਾਭਾ ਪਿੰਡ ਦੇ ਕਰਨਲ ਸਾਹਿਬ ਹੈ ਨਾ, ਮ- ਅਸੀਂ ਤਾਂ ਵਿਸ਼ੇਸ਼ ਕਰ ਇਹਨਾਂ ਮੀਆਂ ਬੀਬੀ ਦੀ ਸੇਵਾਵਾਂ ਤੋਂ ਪ੍ਰਭਾਵਿਤ ਹੈ। ਉਹ ਕਿਸ ਤਰ੍ਹਾਂ ਦੇਖੋ, ਜਲੰਧਰ ਤੋਂ ਆ ਕੇ ਇਸ ਪਿੰਡ ਨੂੰ ਪੰਜ ਦਿਨ, ਮਿਨੀਮਮ ਪੰਜ ਦਿਨ ਇਸ ਪਿੰਡ ਨੂੰ ਦੇਣੇ ਇੱਕ ਬਹੁਤ ਵੱਡੀ ਸੇਵਾ ਹੈ, ਹੈ ਨਾ। ਜਦੋਂ ਅਸੀਂ ਕਿਸੇ ਨਾਲ ਵੀ ਕੰਮ ਕਰਦੇ ਹਾਂ, ਉਹਦਾ ਪਿਛੋਕੜ ਦੇਖਦੇ ਹਾਂ, ਹੈ ਨਾ ਹੈ ਨਾ ਕਰਨਲ ਸਾਹਿਬ ਵਰਗਾ ਪਿਛੋਕੜ, ਇਹਨਾਂ ਦੀ ਵਾਈਫ ਵਰਗਾ ਪਿਛੋਕੜ ਸ਼ਾਇਦ ਹੀ ਪ੍ਰਮਾਤਮਾ ਨੇ ਨਾ। ਲੇਕਿਨ ਮੈਂ ਤਾਂ ਪਰਮਾਤਮਾ ਦਾ ਸ਼ੁਕਰੀਆ ਕਰਦਾ ਹਾਂ ਕਿ ਪਿਛਲੇ ਇੱਕੀ ਸਾਲ ਤੋਂ ਸੰਸਥਾ ਚੱਲ ਰਹੀ ਹੈ ਔਰ ਹਰ ਦਿਨ ਸਾਨੂੰ ਕਈ ਨਾ ਕੋਈ ਕੋਈ ਨਾ ਕੋਈ ਐਸਾ ਭਗਵਾਨ ਰੂਪੀ ਸਾਨੂੰ ਬੰਦਾ ਜ਼ਰੂਰ ਮਿਲ ਜਾਂਦਾ ਹੈਗਾ। ਸੇਵਾ ਦਾ ਕਰਮ ਕਰਨਾ ਹੈ, ਉਹ ਕਰਨਾ ਹੈ, ਹੈ ਨਾ, ਲੇਕਿਨ ਉਹ ਕਿਸੇ ਤੇ ਅਹਿਸਾਨ ਨਹੀਂ ਹੈ। ਜਦੋਂ ਇਹਨਾਂ ਨੇ ਦੱਸਿਆ ਕਿ ਇਦਾਂ ਕਰਕੇ ਸੌ ਘਰ ਜਿਹੜੇ ਹੈਗੇ ਆ, ਜਦੋਂ ਬਰਸਾਤੀ ਬਰਸਾਤਾਂ ਆਉਂਦੀਆਂ ਨੇ, ਉਹਨਾਂ ਦਿਨਾਂ ਦੌਰਾਨ ਉਹਨਾਂ ਘਰਾਂ ਦੇ ਕੀ ਹਾਲਾਤ ਹੁੰਦੇ ਨੇ, ਉਹਨਾਂ ਨੂੰ ਕਿਹੜੀ ਕਿਹੜੀ ਸਮੱਸਿਆ ਆਉਂਦੀਆਂ ਹੈਗੀਆਂ ਵਾ। ਜਦੋਂ ਮੈਂ ਦੇਖਿਆ ਕਿ ਮੈਂ ਮੈਂ ਫਾਰਮਾਸਿਸਟ ਹੈਗਾ, ਹੈ ਨਾ, ਮੈਨੂੰ ਪਤਾ ਵਾ ਕਿ ਬਰਸਾਤੀ ਮੌਸਮ 'ਚ ਕਿੰਨੀਆਂ ਪ੍ਰੋਬਲਮ ਆਉਂਦੀ ਸਰ, ਹੈ ਨਾ। ਅਮੀਰ ਆਦਮੀ ਵੀ ਦਵਾਈਆਂ ਲੈ ਲੈ ਕੇ ਥੱਕ ਜਾਂਦਾ, ਲੇਕਿਨ ਗਰੀਬ ਆਦਮੀ, ਗਰੀਬੀ ਹੈ ਨਾ ਇੱਕ ਬਹੁਤ ਵੱਡਾ ਦੋਸ਼ ਹੈਗਾ ਵਾ, ਹੈ ਨਾ। ਪਰਮਾਤਮਾ ਨੇ ਕੋਈ ਨਾ ਕੋਈ ਐਸਾ ਜਿਹੜਾ ਕਾਨੂੰਨ ਕੋਈ ਬਣਾਇਆ ਹੋਏਗਾ, ਹੈ ਨਾ, ਗਰੀਬ ਨੂੰ ਤਾਂ ਬਿਮਾਰੀਆਂ ਕੋਈ ਜ਼ਿਆਦਾ ਹੀ ਆਉਂਦੀਆਂ ਹੈਗੀਆਂ ਵਾ। ਮੇਰੇ ਮਨ ਨੂੰ ਇਹਨਾਂ ਦੀ ਗੱਲ ਬੜੀ ਅਪੀਲ ਕਰ ਗਈ ਕਿ ਅਗਰ ਉਹਨਾਂ ਗਰੀਬ ਬੰਦਿਆਂ ਨੂੰ, ਹੈ ਨਾ, ਬਹੁਤ ਸਾਰੀ ਬਿਮਾਰੀਆਂ ਤੋਂ ਬਚਾਇਆ ਜਾ। ਮੈਨੂੰ ਨੀ ਲੱਗਿਆ ਕਿ ਅਸੀਂ ਤਿੰਨ ਸੌ ਫੁੱਟ ਦੀ ਪਾਈਪ ਜਿਹੜੀ ਹੈਗੀ ਆ ਕੋ ਪਵਾ ਕੇ ਕੋਈ ਅਸੀਂ ਬਹੁਤ ਵੱਡਾ ਅਹਿਸਾਨ ਕਰਨਾ ਹੈਗਾ ਵਾ। ਸਾਨੂੰ ਲੱਗਿਆ ਕਿ ਇਹ ਤਿੰਨ ਸੌ ਫੁੱਟ ਦੀ ਪਾਈਪ ਤਾਂ ਹੈਗੀ ਹੈਗੀ ਹੈ, ਲੇਕਿਨ ਉਹ ਇਹਨਾਂ ਇਹਨਾਂ ਪਰਿਵਾਰਾਂ ਵਿੱਚੋਂ ਬਹੁਤ ਸਾਰੀਆਂ ਜਿਹੜੀ ਜਾਨਾਂ ਨੇ ਉਹ ਵੀ ਸਾਰੀ ਬਚ ਸਕਦੀਆਂ ਵਾ। ਮੇਰੀ ਮਾਨਸਿਕਤਾ ਉੱਥੋਂ ਤੱਕ ਗਈ ਵੀ ਅਸੀਂ ਇਹ ਪਰਿਵਾਰਾਂ ਨੂੰ ਇੱਕ ਇੱਕ ਵਧੀਆ ਵਧੀਆ ਅਹ, ਕਹਿ ਲਓ ਅਹ, ਵਧੀਆ ਵਾਤਾਵਰਨ ਜਿਹੜਾ ਹੈਗਾ, ਵਧੀਆ ਵਾਤਾਵਰਨ ਉਦੋਂ ਹੀ ਹੁੰਦਾ ਸਰ ਜਦੋਂ ਸਾਡੇ ਆਸ-ਪਾਸ ਗੰਦਗੀ ਨਹੀਂ ਹੈਗੀ, ਹੈ ਨਾ।
ਅੱਛਾ, ਕਿੰਨਾ ਸਮਾਂ ਲੱਗਿਆ ਇ- ਇਸ ਪਾਈਪ ਨੂੰ ਪਾਉਣ ਲਈ ਔਰ ਕਿੰਨੇ ਦਿਨਾਂ 'ਚ ਇਹ ਖਤਮ ਕਰਤਾ?
ਸਰ, ਇਸ ਪਾਈਪ ਨੂੰ ਅ, ਪਾਉਣ ਵਾਸਤੇ ਕਰਨਲ ਸਾਹਿਬ ਦੀ ਦੇਖੋ, ਮੈਂ ਮੇਰੇ ਕੋਲ ਜਿੰਨੀਆਂ ਵੀਡੀਓਜ਼ ਆਈਆਂ ਇਹਨਾਂ ਦੀਆਂ, ਡੇਲੀ ਬਣਾ ਬਣਾ ਕੇ ਭੇਜਦੇ ਸੀਗੇ ਜੀ। ਦੇਖੋ ਕਿੱਦਾਂ ਜੇਸੀਬੀ ਲੱਗੀਆਂ ਹੋਈਆਂ ਨੇ ਜੀ ਔਰ ਕਿੰਨੀ ਨੀਵੇਂ ਜਾ ਕੇ ਜਿਹੜੀ ਹੈਗੀ ਹੈ ਪਾਈਪ ਜਿਹੜੀ ਹੈਗੀ ਹੈ, ਤਿੰਨ ਸੌ ਫੁੱਟ ਪਾਈਪ ਜਿਹੜੀ ਹੈਗੀ ਹੈ ਇਹਨਾਂ ਨੇ ਪਵਾਈ ਹੈਗੀ ਹੈ ਵਾ।
ਉਹ ਇਹੀ ਕੰਮ ਕਰਵਾ ਸਕਦਾ ਜੀ। ਮੈਨੂੰ ਕੋਈ ਕਹਿੰਦਾ ਨਾ ਜੀ ਵੀ ਇੱਥੇ ਦੋ ਲੱਖ ਚਾਰ ਲੱਖ ਰੁਪਏ ਲਗਾ ਦਿਓ, ਹੋ ਸਕਦਾ ਪੈਸੇ ਮੈਂ ਲਗਾ ਦਿੰਦਾ, ਲੇਕਿਨ ਕੰਮ ਕਰਵਾ ਦਿਓ, ਉਹ ਮੇਰੇ ਕੋਲ ਨਹੀਂ ਹੋਣਾ ਸੀਗਾ, ਹੈ ਨਾ। ਕਰਨਲ ਸਾਹਿਬ ਮੈਨੂੰ ਡੇ ਟਾਈਮ ਸਵੇਰੇ ਵੀ, ਦੁਪਹਿਰੇ ਵੀ, ਸ਼ਾਮ ਨੂੰ ਵੀ, ਜਿਸ ਤਰ੍ਹਾਂ ਮੈਂ ਕਹਿੰਦਾ ਵੀਡੀਓ ਬਣਾ ਕੇ ਭੇਜੀ ਜਾਓ ਜੀ, ਕਿਉਂਕਿ ਸੰਸਥਾ ਦਾ ਕੰਮ ਹੈਗਾ ਵਾ, ਅਕਾਊਂਟੇਬਿਲਟੀ ਹੈਗੀ ਹੈ, ਕੰਮ ਕਿੱਥੇ ਕਿੰਨੇ ਲੈਵਲ ਤੇ ਕੰਮ ਹੋ ਰਿਹਾ ਹੈਗਾ, ਉਹ ਸਾਰੀ ਜਵਾਬਦੇਹੀ ਸਾਨੂੰ ਦੇਣੀ ਪੈਂਦੀ ਹੈਗੀ ਹੈ। ਲੇਕਿਨ ਅੱਜ ਸਾਡੇ ਦੇਖੋ ਸਾਰੇ ਕਾਰਜਕਰਤਾ ਇੱਥੇ ਆਏ, ਵਿਸ਼ੇਸ਼ ਕਰਕੇ ਨੀਲਮ ਜੀ, ਜਿਨ੍ਹਾਂ ਨੇ ਜਿਹੜੇ ਔਖੇ ਤੋਂ ਔਖੇ ਜਿਹੜੇ ਫੈਸਲੇ ਹੈ ਉਹ ਨੀਲਮ ਜੀ ਹੀ ਲੈ ਪਾਉਂਦੇ ਨੇ, ਹੈ ਨਾ। ਨੀਲਮ ਜੀ ਜਿਹੜੇ ਕਿ ਮਹਿਲਾ ਸ਼ਾਖਾ ਦੇ ਅਧਿਅਕਸ਼ ਨੇ ਔਰ ਭਗਵਾਨ ਮਹਾਵੀਰ ਸੇਵਾ ਸੰਸਥਾਨ ਨਾਲ ਪਿਛਲੇ ਇੱਕੀ ਸਾਲ ਤੋਂ ਨਿਰੰਤਰ ਜੁੜੇ ਹੋਏ ਨੇ। ਹਿੰਦੁਸਤਾਨ ਦਾ ਨਹੀਂ ਹੈ, ਵਰਲਡ ਦੀ ਸਭ ਤੋਂ ਬੜੀ ਇੰਡਸਟਰੀ ਹੈ ਕੰਗਾਰੂ ਇੰਡਸਟਰੀ। ਜਿਹੜੀ ਇਹ ਇੰਡਸਟਰੀ ਹੈ, ਉਹ ਜਿਹੜਾ ਪਰਿਵਾਰ ਹੈਗਾ ਵੈ, ਉਹ ਹਮੇਸ਼ਾ ਹੀ ਕੋਈ ਵੀ ਐਸੇ ਸਰ ਮਾਨਵ ਸੇਵਾ ਦਾ ਕੰਮ ਹੋਵੇ ਔਰ ਦੁਨੀਆ ਦੇ ਕਿਸੇ ਕੋਨੇ ਵਿੱਚ ਕੰਮ ਹੋਵੇ, ਹਮੇਸ਼ਾ ਹੀ ਕਰਨ ਨੂੰ ਇੱਕ ਮਿੰਟ ਲਾਉਂਦੇ ਨੇ ਜੀ, ਹੈ ਨਾ। ਸਾਨੂੰ ਅੱਜ ਖੁਸ਼ੀ ਹੋ ਰਹੀ ਹੈ ਉਲਟਾ, ਹੈ ਨਾ, ਹੈ ਨਾ। ਮੈਡਮ, ਸਰਪੰਚ ਸਾਹਿਬ, ਕਰਨਲ ਸਾਹਿਬ ਸਾਡਾ ਧੰਨਵਾਦ ਕਰ ਰਹੇ ਆ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਚੁਣਿਆ, ਹੈ ਨਾ, ਵਿਸ਼ੇਸ਼ ਕਰਕੇ ਧੰਨਵਾਦ ਕਰਾਂਗੇ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ, ਹੈ ਨਾ, ਹੈ ਨਾ। ਮਤਲਬ ਤੁਸੀਂ ਦੇਖੋ ਇਸ ਪਿੰਡ 'ਚ ਆਣ ਕੇ ਇਹ ਗੱਲ ਕੀ ਕਹਿ ਰਹੇ ਆ, ਇਹਨਾਂ ਨੇ ਆਪਣੀ ਦੇਖੋ ਐਡੀ ਵੱਡੀ ਨੌਕਰੀ ਜਿਹੜੀ ਹੈਗੀ ਆ, ਉਸ ਤੋਂ ਬਾਅਦ ਕੀ ਚੁਣਿਆ ਕਿ ਜਲੰਧਰ ਤੋਂ ਆਣ ਕੇ ਇੱਥੇ ਸੇਵਾ ਕਰਨੀ ਹੈਗੀ ਆ ਸਰ। ਔਰ ਅਸੀਂ ਇਹਨਾਂ ਨਾਲ ਸੇਵਾ ਕਰਕੇ ਸਾਨੂੰ ਅੱਜ ਜਿਹੜਾ ਹੈਗਾ ਸਕੂਨ ਜਿਹੜਾ ਹੈਗਾ ਵਾ ਸੰਸਥਾਨ ਨੂੰ, ਸਾਡੇ ਸਾਰੇ ਮੈਂਬਰਸ ਅੱਜ ਇੱਥੇ ਆਏ, ਉਹ ਜਿਹੜਾ ਕਹਿ ਲਓ ਜਦੋਂ ਲੋਕਾਂ ਨੂੰ ਅਸੀਂ ਮਿਲੇ ਹੈ ਨਾ ਵੀ ਉਹਨਾਂ ਦੀ ਕਿੱਡੀ ਵੱਡੀ ਸਮੱਸਿਆ ਹੱਲ ਹੋ ਗਈ ਕਿ ਉਹ ਕਦੇ ਉਹਨਾਂ ਵਾਸਤੇ ਉਹ ਗੰਦਗੀ ਦਾ ਕੇਂਦਰ ਸੀਗਾ, ਅੱਜ ਉਹ ਬੈਠ ਕੇ ਰੋਟੀ ਖਾਣ ਦਾ ਕੇਂਦਰ ਬਣ ਗਿਆ। ਇਹ ਬਹੁਤ ਵੱਡੇ ਸ਼ਬਦ ਹੈ ਸਰ, ਕਹਿਣਾ ਬੜਾ ਸੌਖਾ ਹੁੰਦਾ ਹੈ ਵੀ ਗੰਦਗੀ ਦਾ ਕੇਂਦਰ ਰੋਟੀ ਖਾ ਕੇ ਰੋਟੀ ਬੈਠ ਕੇ ਖਾਣ ਦਾ ਕੇਂਦਰ ਬਣ ਗਿਆ, ਬਹੁਤ ਵੱਡਾ ਹੈਗਾ ਵਾ। ਸੋ ਸਾਨੂੰ ਇਸ ਕਰਕੇ ਖੁਸ਼ੀ ਹੈਗੀ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਐਸੇ ਸਮਾਜ ਦੇ ਵਿੱਚ ਜਿਹੜੇ ਕੰਮ ਹੈਗੇ ਆ ਅਸੀਂ ਸਾਰੇ ਰਲ ਕੇ ਕਰਦੇ ਰਵਾਂਗੇ।
ਜਦੋਂ ਅਸੀਂ ਜਵਾਨੀ ਨੂੰ ਸਾਂਭਦੇ ਹਾਂ ਤਾਂ ਉਹਦੇ ਲਈ ਕਰਨਲ ਸਾਹਿਬ ਦੀ ਜਿਹੜੀ ਮਿਹਨਤ ਹੈ ਉਹ ਦਿਖਾਈ ਦੇ ਰਹੀ ਹੈ, ਲੇਕਿਨ ਉਹਨਾਂ ਦੇ ਵਾਈਫ ਜੋ ਇਸ ਪਿੰਡ ਦੇ ਸਰਪੰਚ ਵੀ ਨੇ, ਇੱਥੇ ਦੀ ਸਿਹਤ ਨੂੰ ਕਿੱਦਾਂ ਸਾਂਭ ਰਹੇ ਨੇ ਔਰ ਉਹ ਵੀ ਤੁਹਾਨੂੰ ਦੱਸ ਰਹੇ ਹੈਗੇ ਆ। ਕਰਨਲ ਸਾਹਿਬ ਨੇ ਤਾਂ ਆਪਣੀ ਲਾਈਫ ਦਿੱਤੀ, ਤੁਹਾਨੂੰ ਵੀ ਨਾਲ ਖਿੱਚ ਲਿਆਂਦਾ ਕਹਿੰਦੇ ਵਿਦੇਸ਼ ਤੋਂ, ਹੈ ਨਾ, ਵੀ ਤੁਸੀਂ ਵੀ ਆ ਜਾਓ, ਆਪਣੀ ਜਿਹੜੀ ਹੈ ਇੱਥੇ ਜੀਵਨ ਸਮਰਪਿਤ ਕਰੋ। ਪਹਿਲਾਂ ਤਾਂ ਇਹਨਾਂ ਨੇ ਜਵਾਨੀ ਸਾਂਭੀ, ਇੱਥੇ ਤੁਸੀਂ ਸਿਹਤ ਨੂੰ ਕਿਸ ਤਰ੍ਹਾਂ ਸਾਂਭ ਰਹੇ ਹੋ?
ਦੇਖੋ ਜੀ, ਜਦੋਂ ਤਾਂ ਮੈਂ ਜਦੋਂ ਵੀ ਮੈਂ ਪਿੰਡ ਆਈ ਹਾਂ, ਜਦੋਂ ਕਦੇ ਵੀ ਮੈਨੂੰ ਇੱਥੇ ਆ ਕੇ ਜੋਸ਼ ਬਹੁਤ ਆ ਜਾਂਦਾ, ਪਤਾ ਨਹੀਂ ਕੀ ਗੱਲ ਹੈ, ਔਰ ਬੱਚਿਆਂ ਨੂੰ ਦੇਖ ਕੇ ਤਾਂ ਹੋਰ ਆ ਜਾਂਦਾ। ਹੁਣ ਜੋ ਆਪਣਾ ਲੱਗਦਾ ਸਾਨੂੰ ਕਿ ਸਾਡਾ ਪੰਜਾਬ ਦੁਬਾਰਾ ਉੱਠੇ, ਹਰੇਕ ਗੇਮ ਵਿੱਚ ਅੱਗੇ ਆਏ, ਤੇ ਉਹਦੇ ਲਈ ਉਹਨਾਂ ਦਾ ਸਿਹਤਮੰਦ ਹੋਣਾ ਜ਼ਰੂਰੀ ਆ। ਤੇ ਇੱਕ ਆ ਸਾਡੇ ਡਾਕਟਰ ਸਾਹਿਬ ਆ ਜਿਹੜਾ ਦੇਖਦੇ ਆ। ਫਿਰ ਸਾਨੂੰ ਲੱਗਾ ਕਿ ਇੱਥੇ ਗਰਮੀਆਂ 'ਚ ਸਾਡੇ ਬਿਜਲੀ ਵਾਲੇ ਜਾਂ ਇੱਧਰ ਸ਼ਾਪਕੀਪਰ ਜਾਂ ਹੋਰ ਬੱਚੇ ਹੈਗੇ ਆ, ਉਹਨਾਂ ਕਹਿਣ ਲੱਗੇ ਸਾਨੂੰ ਠੰਡਾ ਪਾਣੀ ਚਾਹੀਦਾ। ਸੋ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਮਹਿਲਾ ਸ਼ਾਖਾ ਜੋ ਹੈਗੀ ਆਪਣੀ ਭਗਵਾਨ ਮਹਾਵੀਰ ਸੁਸਾ ਜੈਨ ਸੁਸਾਇਟੀ, ਔਰ ਇਹਨਾਂ ਨੇ ਉਹ ਜਿੱਦਾਂ ਹੀ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਇਹਨਾਂ ਨੇ ਫਟਾਫਟ ਸਾਡੀ ਐਕਸੈਪਟ ਕੀਤੀ ਔਰ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਦਸ ਦਿਨ ਦੇ ਅੰਦਰ, ਮੇਬੀ ਕੋਈ ਥੋੜ੍ਹੀ ਡਿਲੇ ਸਾਡੇ ਤੋਂ ਹੋ ਗਈ ਹੋਊਗੀ, ਪਰ ਇਹਨਾਂ ਵੱਲੋਂ ਕੋਈ ਨਹੀਂ ਸੀ। ਫਿਰ ਸਾਡਾ ਇੱਧਰ ਹੈਗੇ ਆ ਕੋਈ ਆਲਮੋਸਟ ਸੌ ਘਰ ਹੈਗੇ ਆ।
ਗਰੀਬ ਤਬਕੇ ਦੇ ਨੇ, ਉਹਨਾਂ ਦਾ ਜਿਹੜੀ ਡਰੇਨੇਜ ਆ ਉਹ ਬਿਲਕੁਲ ਓਪਨ 'ਚ ਆ।
ਅੱਛਾ, ਇਹ ਜਿਹੜੀ ਇੱਥੇ ਹਸਪੀਟਲ ਦੀ ਆਪਾਂ ਗੱਲ ਕਰ ਰਹੇ ਹੈਗੇ, ਇਹ ਕੀ ਡਿਸਪੈਂਸਰੀ ਦੇ ਤੌਰ ਦੇ ਉੱਤੇ ਚੱਲ ਰਹੀ ਹੈਗੀ ਹੈ ਜਾਂ ਕਿਸ ਤਰ੍ਹਾਂ ਹੈ? ਕੋਈ ਅ, ਇੱਥੇ ਓਪੀਡੀ ਸੀ ਜਾਂ ਇਕੱਲੀ ਜਾਂ ਬੈੱਡ ਦੀ ਵੀ ਕੋਈ ਸਹੂਲਤ ਹੈ?
ਨਹੀਂ ਜੀ, ਓ ਪੀ ਡੀ ਸੀ ਆ ਔਰ ਇਹ ਗਵਰਨਮੈਂਟ ਦੀ ਡਿਸਪੈਂਸਰੀ ਆ। ਸਾਡਾ ਪੋਸਟ ਆਫਿਸ ਵੀ ਹੈ ਇਹਦੇ ਵਿੱਚ ਅਤੇ ਉਹ ਡਾਕਟਰ ਸਾਹਿਬ ਆਉਂਦੇ ਆ ਹਰ ਰੋਜ਼ ਔਰ ਦੇਖਦੇ ਆ, ਕਾਫੀ ਪੇਸ਼ੈਂਟਸ ਵੀ ਆਉਂਦੇ ਆ ਇਹਨਾਂ ਦੇ ਕੋਲੇ। ਔਰ ਅਸੀਂ ਲੋਕਾਂ ਨੂੰ ਕਹੀਦਾ ਵੀ ਆ, ਆਪਣੇ ਪਿੰਡ ਦਿਆਂ ਨੂੰ, ਕਿ ਪਲੀਜ਼ ਇਹ ਡਾਕਟਰ ਸਾਹਿਬ ਕੋਲ ਜਾਓ, ਇਹਨਾਂ ਤੋਂ ਅੱਛਾ ਸਾਨੂੰ ਤੁਹਾਨੂੰ ਹੋਰ ਕੋਈ ਨਹੀਂ ਹੈਗਾ। ਆਪਣਾ ਜਿਹਨੂੰ ਵੀ ਕੋਈ ਛੋਟੀ ਮੋਟੀ ਬਿਮਾਰੀ ਉਹ ਇੱਥੇ ਆਉਂਦੇ, ਫਿਰ ਇਹ ਅੱਗੇ ਰੈਫਰ ਕਰ ਦਿੰਦੇ ਆ ਹੋਸਪਿਟਲ।
ਅ, ਮੇਰੇ ਨਾਲ ਡਾਕਟਰ ਵੀ ਮੌਜੂਦ ਨੇ। ਮੈਮ, ਜ਼ਿਆਦਾਤਰ ਓਪੀਡੀ ਹੈ ਨਾ ਇੱਥੇ ਆਉਂਦੀ ਹੋਏਗੀ। ਸਭ ਤੋਂ ਪਹਿਲਾਂ ਤਾਂ ਇਸ ਪਿੰਡ ਦੀ ਸਿਹਤ ਬਾਰੇ ਦੱਸੋ ਕਿ ਸਿਹਤ ਦਾ ਕੀ ਹਾਲ ਹੈ?
ਪਿੰਡ 'ਚ ਐਕਚੁਅਲੀ ਜਿਹੜੇ ਅੱਛੀ ਫੈਮਲੀਜ਼ ਹੈ, ਉਹਨਾਂ ਦੀ ਸਿਹਤ ਤਾਂ ਚਲੋ ਠੀਕ ਹੈ। ਥੋੜ੍ਹੀ ਮਾਈਗ੍ਰੇਟਰੀ ਪੋਪੂਲੇਸ਼ਨ ਇੱਥੇ ਜ਼ਿਆਦਾ ਹੈ, ਮਤਲਬ ਭਈਏ ਵਗੈਰਾ ਕਾਫੀ ਜ਼ਿਆਦਾ ਹੈ ਉਹਨਾਂ ਦੀ।
ਪ੍ਰਵਾਸੀ ਜਿਨ੍ਹਾਂ ਨੂੰ ਆਪਾਂ ਕਹਿੰਦੇ।
ਹਾਂਜੀ, ਉਹਨਾਂ ਨੂੰ ਅਸੀਂ ਫ੍ਰੀ ਸਰਵਿਸਿਜ਼ ਕਰਦੇ ਹਾਂ ਪ੍ਰੋਵਾਈਡ।
ਅੱਛਾ, ਪਾਣੀ ਇੱਥੇ ਪਾਣੀ ਦਾ ਅ, ਕੀ ਹੈ? ਕਿਆ ਪੋਲੂਟਡ ਵਾਟਰ ਹੈ ਜਿਹੜਾ ਗਰਾਊਂਡ ਵਾਟਰ ਅਗਰ ਮੈਂ ਗੱਲ ਕਰਾਂ, ਕਿਉਂਕਿ ਇੱਥੇ ਤਾਂ ਗਰਾਊਂਡ ਵਾਟਰ ਜ਼ਿਆਦਾ ਯੂਜ਼ ਹੁੰਦਾ ਹੋਏਗਾ ਨਾ?
ਨਹੀਂ, ਪੋਲਿਊਟਡ ਤਾਂ ਨਹੀਂ ਹੈ। ਅਸੀਂ ਹਾਂਜੀ, ਟਾਈਮ ਟੂ ਟਾਈਮ ਇਹਨਾਂ ਦੇ ਸੈਂਪਲਸ ਜਾਂਦੇ ਹੈ, ਸਕੂਲਸ 'ਚ ਵੀ ਜਾਂਦੇ ਆ ਅਤੇ ਸਾਡੀ ਡਿਸਪੈਂਸਰੀ ਦਾ ਵੀ ਸੈਂਪਲ ਚੈੱਕ ਹੋਣ ਜਾਂਦਾ।
ਸਾਫ਼ ਹੈ ਪਾਣੀ? ਕੋਈ ਇਸ ਤਰ੍ਹਾਂ ਦੀ ਚੀਜ਼ ਜੋ ਅ, ਤੁਹਾਨੂੰ ਇੱਥੇ ਜ਼ਰੂਰਤ ਹੋਵੇ ਔਰ ਫਿਲਹਾਲ ਇੱਥੇ ਅਵੇਲੇਬਲ ਨਾ ਹੋਵੇ?
ਵੈਸੇ ਐਸਾ ਤਾਂ ਨਹੀਂ ਹੈ। ਮੈਡੀਸਨਸ ਦੀ ਸਪਲਾਈ ਥੋੜ੍ਹੀ ਕਦੇ ਕਦੇ ਘੱਟ ਜਾਂਦੀ ਹੈ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਹੈ।
NGOs ਨੂੰ ਕੰਟੈਕਟ ਕਰਦੇ ਹੋ? ਕਿਉਂਕਿ NGOs ਵੀ ਤਕਰੀਬਨ ਬਹੁਤ ਸਾਰੇ,
ਤਾਂ ਸਰ ਅਤੇ ਮੈਮ ਨੂੰ ਹੀ ਕੰਟੈਕਟ ਕਰਦੇ ਹੋ ਆਪਣੇ ਆਪ ਹੀ ਨੈਕ ਅੱਗੇ। ਹਾਂਜੀ, ਅਸੀਂ ਹਾਂਜੀ ਹਾਂਜੀ।
ਮਤਲਬ ਉਹਨਾਂ ਦੀ ਜ਼ਿੰਮੇਵਾਰੀ ਉਹ ਕਰਨ, ਤੇ ਕੋਈ ਦਿੱਕਤ, ਕੋਈ ਸਮੱਸਿਆ ਇੱਥੇ?
ਨਹੀਂ, ਐਸੇ ਜੈਸੇ ਪਿੰਡ is very cooperative. ਮੈਨੂੰ ਪੰਦਰਾਂ ਸਾਲ ਹੋ ਗਏ ਉਰੇ, ਮੈਨੂੰ ਮਤਲਬ ਕਦੇ ਐਸੀ ਕੋਈ ਪ੍ਰੋਬਲਮ ਨਹੀਂ ਆਈ ਕਦੇ ਵੀ। ਹਾਂਜੀ।
Thank you ma'am. ਤਾਂ ਉਹ ਜੋੜਾ ਜੋ ਆਪਣਾ ਪੂਰਾ ਜੀਵਨ ਇੱਥੇ ਸਮਰਪਿਤ ਕਰ ਚੁੱਕਾ ਹੈਗਾ, ਔਰ ਖਾਸ ਕਰਕੇ ਉਸ ਵਕਤ ਜਦੋਂ ਅ, ਆਪਾਂ ਇਹ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਜ਼ਿੰਦਗੀ ਦੇ ਜਿਹੜੇ ਅ, ਬਜ਼ੁਰਗ ਦਾ ਜਦੋਂ ਟਾਈਮ ਹੁੰਦਾ ਹੈ ਕਿ ਅਸੀਂ ਆਰਾਮ ਨਾਲ ਜਿਹੜਾ ਬੈਠ ਕੇ ਆਪਣੀ ਜ਼ਿੰਦਗੀ ਨੂੰ ਕੱਟ ਲਈਏ, ਲੇਕਿਨ ਧੁੱਪਾਂ ਦੇ ਵਿੱਚ ਘੁੰਮਦਾ ਹੋਇਆ, ਬਰਸਾਤਾਂ ਦੇ ਵਿੱਚ ਘੁੰਮਦਾ ਹੋਇਆ ਇੱਕ ਕਪਲ ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਹੀ ਸਮਾਜ ਸੇਵਾ ਨੂੰ ਸਮਰਪਿਤ ਕਰ ਦਿੱਤਾ। ਪਿੰਡ ਸਰਾਭਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.